ਆਮ ਤੌਰ ਤੇ ਲਾੜਾ ਲਾੜੀ ਨੂੰ ਵਿਆਹੁਣ ਲਈ ਬਰਾਤ ਲੈ ਕੇ ਜਾਂਦਾ ਹੈ, ਪਰ ਪੰਜਾਬ ਦੇ ਮੰਡੀ ਗੋਬਿੰਦਗੜ੍ਹ ਦੀ ਰਹਿਣ ਵਾਲੀ ਕੁੜੀ ਆਪਣੇ ਲਾੜੇ ਨੂੰ ਵਿਆਹੁਣ ਲਈ ਬਰਾਤ ਬਠਿੰਡਾ ਲੈ ਕੇ ਗਈ।
ਨੀ ਤੂੰ ਮੰਗੇ ਮੇਰੀ, ਮੈਂ ਵਿਆਹ ਕੇ ਲੈ ਜਾਣੀ। ਬੇਬੇ ਚੜ੍ਹਦੇ ਸਿਆਲ ਵਾਰੂ ਦੋਹਾਂ ਸਿਰੋਂ ਪਾਣੀ। ਨੀ ਤੂੰ ਮੰਗੇ ਮੇਰੀ, ਮੈਂ ਵਿਆਹ ਕੇ ਲੈ ਜਾਣੀ। ਬੇਬੇ ਚੜ੍ਹਦੇ ਸਿਆਲ ਵਾਰੂ ਦੋਹਾਂ ਸਿਰੋਂ ਪਾਣੀ।
ਲਾੜੀ ਨੇ ਲਾੜਿਆਂ ਵਾਂਗ ਸਿਰ ਤੇ ਸਿਹਰਾ ਬੰਨਿਆ ਤੇ ਪੂਰੀ ਬਰਾਤ ਲੈ ਕੇ ਲਾੜੇ ਨੂੰ ਵਿਆਹੁਣ ਬਠਿੰਡਾ ਪਹੁੰਚ ਗਈ। ਦੂਜੇ ਪਾਸੇ ਲਾੜੇ ਨੇ ਹੱਥਾਂ ਤੇ ਮਹਿੰਦੀ ਵੀ ਲਾਈ ਹੋਈ ਸੀ। ਲੜਕੇ ਦੇ ਪਰਿਵਾਰ ਵਾਲਿਆਂ ਨੇ ਲਾੜੀ ਦੀ ਬਰਾਤ ਦਾ ਸਵਾਗਤ ਵੀ ਆਮ ਬਰਾਤਾਂ ਵਾਂਗ ਕੀਤਾ। ਇਸ ਤੋਂ ਬਾਅਦ ਵਿਆਹ ਦੀਆਂ ਰਸਮਾਂ ਪੂਰੀਆਂ ਹੋਣ ਤੋਂ ਬਾਅਦ ਲੜਕਾ ਡੋਲੀ ਵਾਲੀ ਕਾਰ ਵਿੱਚ ਬੈਠਿਆ ਤੇ ਰੋ ਰੋ ਕੇ ਆਪਣੇ ਘਰ ਤੋਂ ਵਿਦਾ ਹੋਇਆ। ਲੜਕੀ ਦੇ ਘਰ ਪਹੁੰਚਣ ਤੋਂ ਬਾਅਦ ਲੜਕੇ ਦਾ ਸਵਾਗਤ ਨੂੰਹ ਵਾਂਗ ਸੱਸ ਵੱਲੋਂ ਕੀਤਾ ਗਿਆ, ਯਾਨੀ ਲੜਕਾ ਆਪਣੇ ਘਰ ਦੀ ਬਜਾਏ ਲੜਕੀ ਦੇ ਘਰ ਹੁਣ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰੇਗਾ। ਲੜਕੇ ਦਾ ਕਹਿਣਾ ਹੈ ਕਿ ਉਸਦੇ ਭਰਾ ਤੇ ਭੈਣ ਉਸਦੇ ਮਾਪਿਆਂ ਦਾ ਖਿਆਲ ਰੱਖਣਗੇ। ਲੜਕੀ ਦਾ ਨਾਮ ਬਲਜੀਤ ਹੈ ਤੇ ਲੜਕੇ ਦਾ ਨਾਮ ਸੁਖਮਿੰਦਰ ਹੈ। 12ਵੀਂ ਪਾਸ ਸੁਖਮਿੰਦਰ LIC ਵਿੱਚ ਸਲਾਹਕਾਰ ਹੈ। ਦੂਜੇ ਪਾਸੇ ਲੜਕੀ ਬਲਜੀਤ ਕੌਰ ਆਪਣੇ ਮਾਪਿਆਂ ਦੀ ਵੱਡੀ ਸੰਤਾਨ ਹੈ ਅਤੇ ਉਸ ਦਾ ਕੋਈ ਭਰਾ ਨਹੀਂ ਹੈ, ਯਾਨੀ ਬਲਜੀਤ ਤੋਂ ਬਾਅਦ ਮਾਪਿਆਂ ਦਾ ਖਿਆਲ ਰੱਖਣ ਵਾਲਾ ਕੋਈ ਨਹੀਂ ਹੈ। ਇਸ ਲਈ ਲੜਕਾ ਵਿਆਹ ਕੇ ਆਪਣੇ ਘਰ ਲੈ ਆਈ। ਇਹ ਵਿਆਹ 26 ਫਰਵਰੀ ਨੂੰ ਹੋਇਆ ਸੀ। ਇਹ ਵਿਆਹ ਡੇਰਾ ਸਿਰਸਾ ਦੇ ਮੁਖੀ ਤੇ ਫਿਲਮੀ ਅਦਾਕਾਰ ਗੁਰਮੀਤ ਰਾਮ ਰਹੀਮ ਨੇ ਕਰਵਾਇਆ ਹੈ।